ਤਾਂ ਖਬਰਾਂ ਦੀ ਤਫਸੀਲ ਅੱਜ ਦੀ ਵੱਡੀ ਖਬਰ ਦੇ ਨਾਲ ਕਰ ਲੈਂਦੇ ਹਾਂ। ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਨੂੰ ਵੱਡੀ ਰਾਹਤ ਦਿੱਤੀ ਗਈ ਹੈ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਇੰਟਰਮ ਜ਼ਮਾਨਤ ਦੇ ਦਿੱਤੀ ਗਈ ਹੈ। ਚੋਣ ਪ੍ਰਚਾਰ ਕਰਨ ਲਈ ਜੇਲ੍ਹ ਤੋਂ ਬਾਹਰ ਆਉਣਗੇ ਸਾਧੂ ਸਿੰਘ ਧਰਮਸੋਤ। ਛੇ ਜੂਨ ਨੂੰ ਧਰਮਸੋਤ ਨੂੰ ਮੁੜ ਤੋਂ ਆਤਮ ਸਮਰਪਣ ਕਰਨਾ ਪਏਗਾ। ਆਮਦਨ ਨਾਲੋਂ ਵੱਧ ਸਰੋਤ ਮਾਮਲੇ 'ਚ ਗ੍ਰਿਫਤਾਰੀ ਹੋਈ ਸੀ ਧਰਮਸੋਤ ਤੇ ਜੰਗਲਾਤ ਮਹਿਕਮੇ 'ਚ ਭ੍ਰਿਸ਼ਟਾਚਾਰ ਦੇ ਇਲਜ਼ਾਮ ਨੇ। ਸਾਧੂ ਸਿੰਘ ਧਰਮਸੋਤ ਜੇਲ੍ਹ ਦੇ ਵਿੱਚ ਸੀ ਤੇ ਹੁਣ ਉਹਨਾਂ ਨੂੰ ਇੰਟਰਮ ਜ਼ਮਾਨਤ ਹੈ ਜਿਹੜੀ ਉਹ ਮਿਲ ਚੁੱਕੀ ਹੈ। ਛੇ ਜੂਨ ਨੂੰ ਉਹਨਾਂ ਨੂੰ ਵਾਪਸ ਸਰੈਂਡਰ ਕਰਨਾ ਪਵੇਗਾ। ਦਰਅਸਲ ਸਾਧੂ ਸਿੰਘ ਧਰਮਸੋਤ ਤੇ ਜੰਗਲਾਤ ਮਹਿਕਮੇ 'ਚ ਘੁਟਾਲਾ ਕਰਨ ਦੇ ਕਈ ਵੱਡੇ ਇਲਜ਼ਾਮ ਲੱਗੇ ਸੀ, ਜਿਸ ਦੇ ਚੱਲਦਿਆਂ ਸਾਧੂ ਸਿੰਘ ਧਰਮਸੋਤ ਦੀ ਗ੍ਰਿਫਤਾਰੀ ਹੋਈ ਸੀ ਤੇ ਕੇਸ ਹਲੇ ਚੱਲ ਰਿਹਾ ਹੈ। ਉਹਨਾਂ ਨੇ ਇੰਟਰਮ ਜ਼ਮਾਨਤ ਲਈ ਅਪਲਾਈ ਕੀਤਾ ਸੀ ਤੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵੱਲੋਂ ਉਹਨਾਂ ਨੂੰ ਅੰਤਰਮ ਜ਼ਮਾਨਤ ਦੇ ਦਿੱਤੀ ਗਈ ਹੈ, ਪਰ ਛੇ ਜੂਨ ਨੂੰ ਸਾਧੂ ਸਿੰਘ ਧਰਮਸੋਤ ਨੂੰ ਵਾਪਸ ਜਾਣਾ ਪਏਗਾ। ਕਈ ਸ਼ਰਤਾਂ ਨੇ ਜਿਹੜੀਆਂ ਸਾਧੂ ਸਿੰਘ ਧਰਮਸੋਤ ਦੇ ਲਈ ਲਗਾਈਆਂ ਗਈਆਂ ਨੇ ਕਿ ਸਾਧੂ ਸਿੰਘ ਧਰਮਸੋਤ ਇਹਨਾਂ ਸ਼ਰਤਾਂ ਨੂੰ ਪੂਰਾ ਕਰਨਗੇ, ਆਹ ਆਹ ਚੀਜ਼ਾਂ ਨਹੀਂ ਕਰਨਗੇ, ਤਾਂ ਉਹਨਾਂ ਸ਼ਰਤਾਂ ਤੇ ਜ਼ਮਾਨਤ ਹੈ ਜਿਹੜੀ ਦਿੱਤੀ ਗਈ ਹੈ। ਸਹਿਯੋਗੀ ਰੋਹਿਤ ਬਾਂਸਲ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਰੋਹਿਤ ਦਾ ਰੁਖ ਕਰਦੇ ਹਾਂ ਤਾਂ ਰੋਹਿਤ, ਇੱਕ ਖੁਸ਼ੀ ਵਾਲੀ ਖਬਰ ਸਾਧੂ ਸਿੰਘ ਧਰਮਸੋਤ ਦੇ ਲਈ ਹੈ ਕਿ ਇੰਟਰਮ ਜ਼ਮਾਨਤ ਉਹਨਾਂ ਨੂੰ ਮਿਲ ਗਈ ਹੈ, ਪਰ ਛੇ ਜੂਨ ਨੂੰ ਵਾਪਸੀ ਵੀ ਕਰਨੀ ਪਏਗੀ, ਮਤਲਬ ਨਤੀਜੇ ਵੇਖੇ ਫਿਰ ਤੋਂ ਜੇਲ੍ਹ ਉਹਨਾਂ ਨੂੰ ਜਾਣਾ ਪਏਗਾ। ਕੀ ਕੁਝ ਹੋਰ ਅਪਡੇਟਸ ਨੇ ਇਸ ਮੁਤਲਕ ਤੁਹਾਡੇ ਕੋਲ?
ਹਾਂ ਬਿਲਕੁਲ ਜਸਮੀਤ, ਜੇਕਰ ਗੱਲ ਕੀਤੀ ਜਾਵੇ ਤਾਂ ਸਾਧੂ ਸਿੰਘ ਧਰਮਸੋਤ ਜਿਹੜੇ ਪੰਜਾਬ ਦੇ ਸਾਬਕਾ ਜੰਗਲਾਤ ਮੰਤਰੀ ਨੇ, ਉਹਨਾਂ ਨੂੰ ਅੰਤਰਿਮ ਜ਼ਮਾਨਤ ਹੈ ਜਿਹੜੀ ਉਹਨਾਂ ਨੂੰ ਦੇ ਦਿੱਤੀ ਗਈ ਹੈ। ਦਰਅਸਲ ਸਾਧੂ ਸਿੰਘ ਧਰਮਸੋਤ ਨੂੰ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਹੋਵੇ, ਚਾਹੇ ਕਹਿ ਲਈਏ ਗਲਤ ਤਰੀਕੇ ਦੇ ਨਾਲ ਆਮਦਨ ਇਕੱਠੀ ਕਰਨ ਦਾ ਮਾਮਲਾ ਹੋਵੇ, ਉਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਹੈ ਜਿਹੜੀ ਉਹਨਾਂ ਦੀ ਕੀਤੀ ਗਈ ਸੀਗੀ। ਸਾਧੂ ਸਿੰਘ ਧਰਮਸੋਤ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਤੱਕ ਪੰਜਾਬ ਦੇ ਜੰਗਲੀ ਮੰਤਰੀ ਜਿਹੜੇ ਉਸ ਦੇ ਅਹੁਦੇ ਤੇ ਰਹੇ ਨੇ ਔਰ ਇਸ ਸਮੇਂ ਦੌਰਾਨ ਚਾਹੇ ਜਿਹੜੇ ਸੁਰੱਖਿਆ ਦੇ ਵਿੱਚ ਜਿਹੜੇ ਗਾਰਡ ਲਗਾਏ ਜਾਂਦੇ ਨੇਗੇ ਦਰਖਤਾਂ ਦੇ, ਉਹਨਾਂ ਦੇ ਵਿੱਚੋਂ ਪੈਸੇ ਕਮਾਉਣ ਦਾ ਮਾਮਲਾ ਹੋਵੇ, ਚਾਹੇ ਦਰਖਤਾਂ ਦੇ ਵਿੱਚੋਂ ਪੈਸੇ ਕਟਾਉਣ ਦਾ ਕਮਾਉਣ ਦਾ ਮਾਮਲਾ ਹੋਵੇ, ਉਸ ਮਾਮਲੇ ਦੇ ਵਿੱਚ ਜਿਹੜੀ ਪੁੱਛਗਿੱਛ ਆ ਉਹ ਈਡੀ ਦੇ ਵੱਲੋਂ ਕੀਤੀ ਜਾ ਰਹੀ ਸੀ। ਇਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਕੀਤੀ ਗਈ ਔਰ ਹੁਣ ਜਿਹੜੀ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲੀ ਸੀ, ਉਸੇ ਜ਼ਮਾਨਤ ਦੇ ਆਧਾਰ ਤੇ ਸਾਧੂ ਸਿੰਘ ਧਰਮਸੋਤ ਨੂੰ ਵੀ ਜ਼ਮਾਨਤ ਹੈ ਜਿਹੜੀ ਉਹ ਦੇ ਦਿੱਤੀ ਗਈ ਹੈ। ਛੇ ਤਰੀਕ ਤੱਕ ਜਿਹੜੀ ਇਹ ਜ਼ਮਾਨਤ ਉਹਨਾਂ ਨੂੰ ਦਿੱਤੀ ਗਈ ਹੈ ਔਰ ਛੇ ਤਰੀਕ ਨੂੰ ਜਿਹੜੇ ਦੁਪਹਿਰ ਦੇ ਵਕਤ ਉਹਨਾਂ ਨੂੰ ਜਿਹੜਾ ਆਤਮ ਸਮਰਪਣ ਹੈਗਾ ਉਹ ਜੇਲ੍ਹ ਦੇ ਵਿੱਚ ਕਰਨਾ ਹੋਏਗਾ ਔਰ ਨਾਲ ਦੀ ਨਾਲ ਜਿਹੜਾ ਪੰਜਾਹ ਹਜ਼ਾਰ ਰੁਪਏ ਦਾ ਜਿਹੜਾ ਉਹਨਾਂ ਨੂੰ ਕਹਿ ਲਈਏ ਕਿ ਆਪਣਾ ਬੇਲ ਬੌਂਡ ਹੈਗਾ ਉਹ ਅਦਾਲਤ ਦੇ ਵਿੱਚ ਜਮ੍ਹਾਂ ਕਰਵਾਉਣਾ ਹੋਏਗਾ। ਨਾਲ ਦੀ ਨਾਲ ਹੀ ਕੋਈ ਸ਼ਰਤਾਂ ਲਗਾਈਆਂ ਗਈਆਂ ਨੇ ਕਿ ਉਹ ਅਦਾਲਤ ਦੀ ਮਰਜ਼ੀ ਤੋਂ ਬਿਨਾਂ ਵਿਦੇਸ਼ ਨਹੀਂ ਜਾ ਸਕਣਗੇ, ਨਾ ਹੀ ਕਿਸੇ ਗਵਾਹਾਂ ਦੇ ਨਾਲ ਜਾਂ ਕਹਿ ਲਈਏ ਸਬੂਤਾਂ ਦੇ ਨਾਲ ਛੇੜਛਾੜ ਕਰ ਸਕਣਗੇ ਔਰ ਇਲੈਕਸ਼ਨ ਪ੍ਰਚਾਰ ਹੈ ਜਿਹੜਾ ਉਹ ਇਸ ਸਮੇਂ ਦੇ ਦੌਰਾਨ ਕਰ ਪਾਉਣਗੇ। ਤਾਂ ਇਹ ਜਿਹੜੀਆਂ ਤਮਾਮ ਸ਼ਰਤਾਂ ਨੇ ਉਹ ਸਾਧੂ ਸਿੰਘ ਧਰਮਸੋਤ ਦੇ ਉੱਪਰ ਲਾਗੂ ਹੋਣਗੀਆਂ। ਇੱਕ ਖੁਸ਼ੀ ਦੀ ਗੱਲ ਸਾਧੂ ਸਿੰਘ ਧਰਮਸੋਤ ਦੇ ਲਈ ਇਹ ਹੋਏਗੀ ਕਿ ਫਿਲਹਾਲ ਜੇਕਰ ਦੇਖਿਆ ਜਾਵੇ ਤਾਂ ਬੀਜੇਪੀ ਦੀ ਸਰਕਾਰ ਦੇਸ਼ ਦੇ ਅੰਦਰ ਹੈ, ਬੇਸ਼ੱਕ ਇਲੈਕਸ਼ਨ ਚੱਲ ਰਹੇ ਹੈ, ਪਰ ਜਦੋਂ ਸਾਧੂ ਸਿੰਘ ਧਰਮਸੋਤ ਜੇਲ੍ਹ ਦੇ ਅੰਦਰ ਜਾਣਗੇ ਤਾਂ ਉਸ ਸਮੇਂ ਕਿਸ ਦੀ ਸਰਕਾਰ ਹੋਏਗੀ, ਇਹ ਜ਼ਰੂਰ ਦੇਖਣ ਵਾਲੀ ਗੱਲ ਹੋਏਗੀ ਕਿ ਕੀ ਐਨਡੀਏ ਦੀ ਸਰਕਾਰ ਦੇ ਅੰਦਰ ਹੀ ਵਾਪਸੀ ਕਰਨੀ ਪਏਗੀ ਜਾਂ ਇੰਡੀਆ ਗਠਬੰਧਨ ਦੀ ਸਰਕਾਰ ਦੇ ਅੰਦਰ ਜਿਹੜੀ ਸਾਧੂ ਸਿੰਘ ਦੀ ਵਾਪਸੀ ਹੈਗੀ ਉਹ ਜੇਲ੍ਹ ਦੇ ਅੰਦਰ ਹੋ ਸਕਦੀ ਹੈ। ਜੀ
ਬਿਲਕੁਲ, ਤਾਂ ਰੋਹਿਤ, ਜਿਸ ਤਰ੍ਹਾਂ ਹੁਣ ਇਸ ਵਕਤ ਇਹ ਖਬਰ ਆ ਰਹੀ ਹੈ, ਤਾਂ ਸ਼ਾਮ ਢਲਣ ਤੋਂ ਪਹਿਲਾਂ ਜਿਹੜੇ ਜ਼ਮਾਨਤ ਤੇ ਜੋ ਲੋਕ ਚਾਹੁੰਦੇ ਨੇ ਜਾਂ ਜਿਨ੍ਹਾਂ ਨੂੰ ਬਰੀ ਕਰਨਾ ਹੁੰਦਾ, ਸ਼ਾਮ ਸੂਰਜ ਢਲਣ ਤੋਂ ਪਹਿਲਾਂ ਕਰ ਦਿੱਤਾ ਜਾਂਦਾ ਹੈ। ਤਾਂ ਸਾਧੂ ਸਿੰਘ ਧਰਮਸੋਤ ਦੇ ਮਾਮਲੇ 'ਚ ਕੀ ਵਿਖਾਈ ਦੇ ਰਿਹਾ? ਕੀ ਲੱਗ ਰਿਹਾ ਹੈ ਕਿ ਅੱਜ ਹੀ ਜੇਲ੍ਹ ਤੋਂ ਬਾਹਰ ਆਉਣਗੇ ਜਾਂ ਫਿਰ ਕੱਲ ਤੱਕ ਲਈ ਇੰਤਜ਼ਾਰ ਸਾਧੂ ਸਿੰਘ ਧਰਮਸੋਤ ਨੂੰ, ਉਹਨਾਂ ਦੇ ਪਰਿਵਾਰਕ ਮੈਂਬਰ ਨੂੰ ਤੇ ਕਾਂਗਰਸੀਆਂ ਨੂੰ ਕਰਨਾ ਪੈ ਸਕਦਾ?
ਬਿਲਕੁਲ, ਜੇਕਰ ਦੇਖਿਆ ਜਾਵੇ ਜਿਸ ਤਰੀਕੇ ਦੇ ਨਾਲ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਇਹ ਫੈਸਲਾ ਸੁਣਾ ਦਿੱਤਾ ਗਿਆ ਹੈਗਾ, ਜੱਜ ਸਾਹਿਬਾਨ ਦੇ ਵੱਲੋਂ ਫੈਸਲਾ ਸੁਣਾਉਣ ਤੋਂ ਬਾਅਦ ਫੈਸਲਾ ਜਿਹੜਾ ਉਹ ਹਾਈ ਕੋਰਟ ਦੀ ਸਾਈਟ ਤੇ ਅਪਲੋਡ ਹੁੰਦਾ ਜਾਂ ਸੰਬੰਧਿਤ ਜਿਹੜੇ ਵਕੀਲ ਨੇ ਉਹਨਾਂ ਨੂੰ ਦਿੱਤਾ ਜਾਂਦਾ ਹੈਗਾ। ਉਸ ਤੋਂ ਬਾਅਦ ਜਿਹੜੀ ਟ੍ਰਾਇਲ ਕੋਰਟ ਹੈਗੀ ਉਹਨਾਂ ਨੂੰ ਇਹ ਫੈਸਲਾ ਭੇਜਿਆ ਜਾਂਦਾ ਔਰ ਫਿਰ ਇਹ ਫੈਸਲਾ ਜਿਹੜਾ ਜੇਲ੍ਹ 'ਚ ਜਾਂਦਾ ਹੈਗਾ। ਤਾਂ ਬਾਏ ਮੇਲ ਜਲਦੀ ਜਿਹੜਾ ਇਹ ਫੈਸਲੇ ਚਲੇ ਜਾਂਦੇ ਨੇ, ਤਾਂ ਕਾਗਜ਼ੀ ਪੱਤਰ ਦੀ ਜਿਹੜੀ ਕਾਰਵਾਈ ਹੈ ਉਹ ਕਿੰਨੀ ਕੁ ਜਲਦੀ ਕੰਪਲੀਟ ਹੋ ਪਾਉਂਦੀ ਹੈਗੀ, ਉਸ ਤੋਂ ਬਾਅਦ ਜਿਹੜਾ ਇਸ ਮਾਮਲੇ ਦੇ ਵਿੱਚ ਕਹਿ ਲਈਏ ਕਿ ਰਿਹਾਈ ਹੈ ਉਹ ਹੋ ਪਾਏਗੀ। ਹੋ ਸਕਦਾ ਅੱਜ ਸ਼ਾਮ ਨੂੰ ਵਾਪਸੀ ਹੋ ਜਾਵੇ, ਜੇ ਅੱਜ ਕੱਲ੍ਹ ਸ਼ਾਮ ਨੂੰ ਵਾਪਸੀ ਨਹੀਂ ਹੁੰਦੀ ਤਾਂ ਕੱਲ੍ਹ ਨੂੰ ਸਾਧੂ ਸਿੰਘ ਧਰਮਸੋਤ ਦੀ ਜਿਹੜੀ ਵਾਪਸੀ ਹੈਗੀ ਉਹ ਪਰਮਾਨੈਂਟ ਹੋ ਜਾਏਗੀ। ਜੀ
ਜੀ, ਤਾਂ ਇਸ ਨੂੰ ਲੈ ਕੇ ਕਿ ਕਾਂਗਰਸ ਦੀ ਤਰਫੋਂ ਕੋਈ ਬਿਆਨ ਆਇਆ ਜਾਂ ਪਰਿਵਾਰਕ ਮੈਂਬਰਾਂ ਨੇ ਕੁਝ ਦੱਸਿਆ ਹੋਵੇ?
ਦੇਖੋ, ਸਾਫ਼ ਤੌਰ ਤੇ ਜਿਸ ਤਰੀਕੇ ਦੇ ਨਾਲ ਸਾਧੂ ਸਿੰਘ ਧਰਮਸੋਤ ਦਾ ਜ਼ਿਕਰ ਕੀਤਾ ਜਾਵੇ ਤਾਂ ਜਿਹੜੇ ਲੋਕ ਸਭਾ ਹਲਕੇ ਨੇ, ਖਾਸ ਤੌਰ ਤੇ ਪਟਿਆਲਾ ਦਾ ਲੋਕ ਸਭਾ ਹਲਕਾ, ਕਿਉਂਕਿ ਨਾਭਾ ਜਿਹੜਾ ਏਰੀਆ ਹੈਗਾ ਉਹ ਪਟਿਆਲਾ ਦੇ ਅੰਦਰ ਪੈਂਦਾ ਹੈਗਾ, ਇਸੇ ਦੇ ਨਾਲ ਹੀ ਅਮਲੋਹ ਦਾ ਜਿਹੜਾ ਏਰੀਆ ਹੈਗਾ ਉਹ ਪੈਂਦਾ ਫਤਿਹਗੜ੍ਹ ਸਾਹਿਬ ਦੇ ਅੰਦਰ। ਤਾਂ ਇਹ ਦੋ ਜਿਹੜੇ ਕਹਿ ਲਈਏ ਕਿ ਵਿਧਾਨ ਸਭਾ ਹਲਕੇ ਨੇਗੇ, ਉਹਨਾਂ ਦੇ ਵਿੱਚ ਇੱਕ ਚੰਗਾ ਪ੍ਰਭਾਵ ਜਿਹੜਾ ਸਾਧੂ ਸਿੰਘ ਧਰਮਸੋਤ ਦਾ ਹੈ, ਇੱਕ ਤਾਂ ਨਾਭਾ ਔਰ ਦੂਸਰਾ ਹੈ ਅਮਲੋਹ। ਤਾਂ ਅਜਿਹੇ ਦੇ ਵਿੱਚ ਜਿਹੜਾ ਇੱਕ ਫਾਇਦਾ ਹੈਗਾ ਉਹ ਕਾਂਗਰਸ ਪਾਰਟੀ ਨੂੰ ਜਿਹੜਾ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਔਰ ਦੂਸਰਾ ਲੋਕ ਸਭਾ ਹਲਕਾ ਪਟਿਆਲਾ, ਦੋਨਾਂ ਦੇ ਅੰਦਰ ਜਿਹੜਾ ਇੱਕ ਫਾਇਦਾ ਹੈਗਾ ਉਹ ਜ਼ਰੂਰ ਹੁੰਦਾ ਹੋਇਆ ਨਜ਼ਰ ਆਏਗਾ, ਕਿਉਂਕਿ ਜਦੋਂ ਵੀ ਕੋਈ ਵਿਅਕਤੀ ਲੰਮੇ ਸਮੇਂ ਤੱਕ ਕੈਬਨਿਟ ਮੰਤਰੀ ਦੇ ਅਹੁਦੇ ਤੇ ਰਿਹਾ ਹੋਵੇ, ਬਹੁਤ ਸਾਰੇ ਲੋਕਾਂ ਨੇ ਮੰਤਰੀ ਤੋਂ ਕੰਮ ਲਏ ਹੁੰਦੇ ਆ, ਬਹੁਤ ਸਾਰੇ ਲੋਕਾਂ ਦੇ ਕੰਮ ਕੀਤੇ ਹੁੰਦੇ ਆ, ਇੱਕ ਵਰਕਰਾਂ ਦੇ ਵਿੱਚ ਉਤਸ਼ਾਹ ਜ਼ਰੂਰ ਵੱਧਦਾ, ਕਿਉਂਕਿ ਹਲਕਾ ਇੰਚਾਰਜ ਦੇ ਤੌਰ ਤੇ ਹੋਵੇ ਜਾਂ ਕਹੀਏ ਕਿ ਹਲਕੇ ਦੇ ਜਿਹੜੇ ਵਾਲੀ ਵਾਰਸ ਦੇ ਤੌਰ ਤੇ ਕਾਂਗਰਸ ਦੇ ਵੱਲੋਂ ਕੰਮਕਾਜ ਸੀਗਾ ਉਹ ਕਰ ਰਹੇ ਸੀਗੇ ਸਾਧੂ ਸਿੰਘ ਧਰਮਸੋਤ। ਔਰ ਜਦੋਂ ਧਰਮਸੋਤ ਦੀ ਜੇਲ੍ਹ ਦੇ ਅੰਦਰ ਹੋਣ ਤਾਂ ਵਰਕਰਾਂ ਦਾ ਹੌਸਲਾ ਵੀ ਡਾਊਨ ਜਾਂਦਾ ਔਰ ਵਰਕਰਾਂ ਨੂੰ ਵੀ ਇਸ ਚੀਜ਼ ਦਾ ਪਤਾ ਨਹੀਂ ਲੱਗਦਾ ਕਿ ਅਸੀਂ ਕਿਸ ਦੇ ਨਾਲ ਤੁਰਨਾ ਹੈਗਾ। ਤਾਂ ਅਜਿਹੇ ਦੇ ਵਿੱਚ ਜਦੋਂ ਅਜਿਹੇ ਫੈਸਲੇ ਆਉਂਦੇ ਨੇ,
ਪਰ ਕੀ ਕੀ ਲੱਗਦਾ ਹੈ ਕਿ ਸਾਧੂ ਸਿੰਘ ਧਰਮਸੋਤ ਕਾਂਗਰਸ ਦੇ ਲਈ ਵੋਟ ਬੈਂਕ ਜੁਟਾ ਪਾਉਣਗੇ? ਕਿਉਂਕਿ ਇੱਕ ਵੱਖਰੇ ਤਬਕੇ ਨੂੰ ਰਿਪਰੈਜ਼ੈਂਟ ਵੀ ਉਹ ਕਰਦੇ ਨੇ। ਕੀ ਵੋਟ ਬੈਂਕ ਆ ਜਿਹੜਾ ਗੈਦਰ ਕਰ ਸਕਣਗੇ ਉਨੇ ਹੀ ਤਤਪਰਤਾ ਦੇ ਨਾਲ ਜਿੰਨਾ ਉਹ ਜੇਲ੍ਹ 'ਚ ਜਾਣ ਤੋਂ ਪਹਿਲਾਂ ਕਰ ਪਾਉਂਦੇ ਹੁੰਦੇ ਸੀ?
ਦੇਖੋ, ਕੋਈ ਵੀ ਲੀਡਰ ਹੈ ਜਿਹੜਾ ਸਿਆਸੀ ਲੀਡਰ ਹੈਗਾ, ਉਸ ਦੀ ਕਹਿ ਲਈਏ ਕਿ ਬੇਸ਼ੱਕ ਉਹ ਜੇਲ੍ਹ ਦੇ ਅੰਦਰ ਹੋਵੇ ਚਾਹੇ ਜੇਲ੍ਹ ਦੇ ਬਾਹਰ ਹੋਵੇ, ਪਰ ਵਰਕਰ ਅਕਸਰ ਜੁੜੇ ਤੁਸੀਂ ਦੇਖਦੇ ਰਹਿੰਦੇ ਹੋਵੋਗੇ। ਸਾਧੂ ਸਿੰਘ ਧਰਮਸੋਤ ਦਾ ਜ਼ਿਕਰ ਕੀਤਾ ਜਾਵੇ ਤਾਂ ਦੱਸਿਆ ਜਾਂਦਾ ਕਿ ਬਾਜੀਗਰ ਭਾਈਚਾਰੇ ਦੇ ਨਾਲ ਸੰਬੰਧਿਤ ਸਾਧੂ ਸਿੰਘ ਧਰਮਸੋਤ ਨੇਗੇ ਔਰ ਉਹਨਾਂ ਨੇ ਜਦੋਂ ਇੱਕ ਕੈਬਨਿਟ ਮੰਤਰੀ ਦੇ ਤੌਰ ਤੇ ਕੰਮ ਕੀਤਾ ਤਾਂ ਸ਼ਡਿਊਲ ਕਾਸਟ ਜਿਹੜਾ ਡਿਪਾਰਟਮੈਂਟ ਹੈਗਾ ਉਸ ਦੇ ਉਹ ਮੁਖੀ ਦੇ ਤੌਰ ਤੇ ਕੰਮ ਕਰਦੇ ਰਹੇ ਨੇ। ਅਜਿਹੇ ਦੇ ਵਿੱਚ ਜਿਹੜਾ ਉਹ ਵੋਟ ਬੈਂਕ ਹੈਗਾ ਉਹ ਕਿਤੇ ਨਾ ਕਿਤੇ ਇੱਕ ਮੰਤਰੀ ਦੇ ਨਾਲ ਜ਼ਰੂਰ ਜੁੜਦਾ ਹੈਗਾ ਔਰ ਜਦੋਂ ਮੰਤਰੀ ਖੁਦ ਗਰਾਊਂਡ ਜ਼ੀਰੋ ਤੇ ਆ ਕੇ ਪ੍ਰਚਾਰ ਕਰੇ ਤਾਂ ਸੁਭਾਵਿਕ ਹੁੰਦਾ ਹੈਗਾ ਕਿ ਉਸ ਚੀਜ਼ ਦਾ ਅਸਰ ਹੈ ਜਿਹੜਾ ਉਹ ਲੋਕਾਂ ਤੇ ਰਹਿੰਦੇ ਹੀ ਰਹਿੰਦਾ ਹੈਗਾ।
ਠੀਕ ਹੈ, ਠੀਕ ਹੈ ਰੋਹਿਤ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਸਾਡੇ ਤੱਕ ਪਹੁੰਚਾਉਣ ਦੇ ਲਈ। ਤੁਸੀਂ ਖਬਰ ਤੇ ਬਣੇ ਰਹਿਣਾ, ਅਸੀਂ ਅਪਡੇਟਸ ਤੁਹਾਡੇ ਤੋਂ ਲੈਂਦੇ ਰਹਾਂਗੇ। ਫਿਲਹਾਲ ਦੇ ਲਈ ਬਹੁਤ ਬਹੁਤ ਸ਼ੁਕਰੀਆ। ਤਾਂ ਸਾਧੂ ਸਿੰਘ ਧਰਮਸੋਤ ਨੂੰ ਇੰਟਰਮ ਬੇਲ ਮਿਲ ਚੁੱਕੀ ਹੈ। ਹੁਣ ਜਲਦੀ ਸਾਧੂ ਸਿੰਘ ਧਰਮਸੋਤ ਬਾਹਰ ਆਉਣਗੇ ਅਤੇ ਚੋਣ ਪ੍ਰਚਾਰ 'ਚ ਜੁਟ ਜਾਣਗੇ।